ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ VLOG ਦੀ ਸਟਾਰਟਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। 10:30, 11 ਵੱਜ ਗਏ ਯਾਰ, ਦਿਨ ਚੜ੍ਹਦੇ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਧੁੰਦ ਹੁੰਦੀ ਹੈ ਨਾ, ਧੁੰਦ ਨਾਲ ਯਾਰ ਦਿਨ ਬਹੁਤ ਉੱਪਰ ਜਾ ਕੇ 11, 11:30, 12 ਵਜੇ ਧੁੱਪ ਨਿਕਲਦੀ ਹੈ ਮਾੜੀ ਮੋਟੀ, ਉਹ ਵੀ ਕੱਲ੍ਹ ਵੀ ਘੰਟਾ ਕੁ ਨਿਕਲੀ ਤੀ, ਅੱਜ ਵੀ ਹੁਣ ਨਿਕਲੀ ਹੈ ਜਾ ਕੇ। ਥੋੜ੍ਹੇ ਥੋੜ੍ਹੇ ਕੰਮ ਜੇ ਨੇ, ਉਹਨੂੰ ਨਿਬੇੜਦੇ ਆ ਯਾਰ ਘਰਦਿਆਂ ਦੇ, ਹਨਾ। ਕੌਣ ਹੋ ਆਪ?
ਪੁਲਿਸ।
ਕੌਣ?
ਪੁਲਿਸ।
ਪੁਲਿਸ। ਹਾਂਜੀ, ਕੀ ਕਰ ਰਹੇ ਹੋ ਤੁਸੀਂ? ਕੀ ਕਰੋਗੇ? ਪੁਲਿਸ ਡੰਡਾ ਮਾਰਦੀ ਹੁੰਦੀ ਹੈ। ਹੈਂ? ਕਿਹਦੇ ਮਾਰੋਗੇ? ਕਿਹਦੇ? ਪਾਪਾ ਦੇ। ਪਾਪਾ ਦੇ ਡੰਡਾ ਮਾਰੋਗੇ ਤੁਸੀਂ?
ਪਾਪਾ।
ਹਾਂ।
A for Apple.
Ki? A for apple.
B for B for
B for? ਦੱਸ।
Ball.
C for?
Cat.
D for?
Dog.
E for?
Elephant.
F for?
Fish.
G for?
Goat.
I for?
Fish.
I for?
Ice
Ice cream. J for?
Jug.
ਅੱਗ।
ਜੱਗ।
ਚਲੋ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਚੱਕੀ ਆ, ਪੁਰਾਣੀ ਚੱਕੀ ਬਾਈ, ਇਹਦੇ ਨਾਲ ਆਟਾ ਪੀਸਿਆ ਕਰਦੇ। ਹੁਣ ਨਵੀਆਂ ਆ ਗਈਆਂ, ਆਹ ਪੁਰਾਣੀ ਹੈਗੀ, ਦੇਖੋ, ਹਟ ਜਾਓ। ਚੱਲਦੀ ਹੈ ਬਈ, ਇਹ ਪੂਰਾ ਵਰਕਿੰਗ ਹੈ। ਆਹ ਦੇਖੋ, ਸਾਈਡ ਤੋਂ ਆਟਾ ਗਿਰਦਾ, ਉਰੇ ਦੀ ਦਾਣੇ ਪੈਂਦੇ ਹੁੰਦੇ ਨੇ ਤੇ ਫਿਰ ਉਰੇ ਦੀ ਆਟਾ ਪੈ ਕੇ ਬਾਈ ਉਰੇ ਦੀ ਨਿਕਲਦਾ ਹੁੰਦਾ ਹੈਗਾ। ਬੇਬੇ ਦੀ ਬਣਾਈ ਹੋਈ ਹੈ ਆਪਣੀ ਬੇਬੇ ਦੀ ਇਹ ਚੱਕੀ। ਐਂ ਚੱਲਦੀ ਹੈ, ਦੇਖ ਲੈ, ਹੁਣ ਵੀ ਚੱਲਦੀ ਹੈ ਬਾਈ। ਇਹ ਚ ਆਪਾਂ ਚੌਲ ਚੂਲ ਜੇ ਨਾ ਕਦੇ ਦਾਣਾ, ਮਾੜਾ ਮੋਟਾ ਆਟਾ ਸਾਰਾ ਪੀਸਦੇ ਆ ਇਹ ਚ। ਆ ਦੇਖੋ, ਇਹਨੂੰ ਸਾਈਡ ਤੇ ਕਰਨਾ ਯਾਰ, ਉਰੇ ਵਿਚਾਲੇ ਜੇ ਪਈ ਤੀ।
ਕਰੋ।
ਹਾਂ, ਤੁਸੀਂ ਕਰੋ, ਚਲਾ ਕੇ ਦਿਖਾ ਦਿਓ।
ਨਹੀਂ ਚੱਲ ਕੇ ਆਉਂਦਾ।
ਓਏ ਹੋਏ, ਤੁਹਾਡੇ ਤੋਂ ਨਹੀਂ ਚੱਲਦਾ ਪੁੱਤ।
ਹਾਂ।
ਸਾਈਡ ਤੇ ਹੋ, ਮੈਂ ਚਲਾਨਾ।
ਚੰਗਾ।
ਫੜੀਆਂ। ਆ ਦੇਖੋ ਬਈ, ਐਂ ਚੱਲਦੀ ਹੁੰਦੀ ਇਹ। ਆ ਲਈ ਨੇ ਰੇ ਹਾਏ, ਇਹ ਚ ਪਏ ਆ ਚੌਲ। ਉਰੇ ਲਈ ਕੈਮਰਾ। ਆ ਦੇਖੋ, ਆ ਦੇਖੋ ਬਈ, ਉਰੋਂ ਡਿੱਗੂਗਾ ਚੰਗਾ। ਆ ਉਰੇ ਦਿਖਾ। ਆਹ ਦੇਖੋ, ਆ ਡਿੱਗ ਰਿਹਾ ਬਈ ਉਰੇ। ਇਹਨੂੰ ਇੱਧਰ ਖਿੱਚਦੇ ਆ ਹੁਣ, ਟੁੱਟ ਨਾ ਜਾਵੇ ਯਾਰ। ਸਾਰੀ ਮਿੱਟੀ ਦੀ ਬਣੀ ਹੋਈ ਹੈ ਇਹ, ਬੇਬੇ ਨੇ ਤਿਆਰ ਕਰੀ ਹੋਈ ਹੈ ਬਈ ਇਹ। ਇਹਨੂੰ ਸਾਈਡ ਤੇ ਰੱਖਦੇ ਆ ਹੁਣ ਕੱਪੜਾ ਕੁੱਪੜਾ ਮਾਰ ਕੇ ਤੇ।
ਪਾਪਾ।
ਹਾਂ।
ਤੁਸੀਂ ਕੀ ਕਰਦੇ ਹੋ?
ਕੁਛ ਨਹੀਂ ਪੁੱਤ। ਬਈ ਬਹੁਤ ਭਾਰੀ ਹੈ ਇਹ।
ਆ ਉਰੇ ਦੀ ਪੈਂਦੇ ਹੁੰਦੇ ਨੇ ਦਾਣੇ, ਚੌਲ ਚੂਲ ਦਾਣੇ ਸਾਰਾ ਕੁਝ ਬਈ। ਹੁਣ ਤਾਂ ਕਾਫੀ ਟਾਈਮ ਤੋਂ ਨਹੀਂ ਚਲਾਈ, ਪਹਿਲੇ ਚ ਪੀਸੇ ਹੈਗਾ ਕਾਫੀ ਕੁ ਚੌਲ ਚੂਲ ਜੇ, ਚੌਲਾਂ ਦੀਆਂ ਪਿੰਨੀਆਂ ਬਣਾਉਣ ਵਾਸਤੇ ਚ ਚੌਲ ਚੂਲ ਜੇ ਪੀਸੇ ਦੀ ਹੈਗੇ ਨਾ, ਹਨਾ ਬਈ? ਪਰਾਂ ਹੋ ਜਾ ਪੁੱਤ।
ਪਾਪਾ ਤੁਸੀਂ ਕੀ ਕਰਦੇ ਵੈਸੇ ਕਰੋ ਗੁੰਨ ਗੁੰਨ।
ਲੋ ਬਈ, ਉਧਰ ਖੁੰਝੇ ਚਲਾਤੀ। ਪਹਿਲਾਂ ਵਿਚਾਲੇ ਤੀ ਯਾਰ ਡਿੱਕਣ ਜੀ ਲੱਗਦੀ ਸੀ, ਉਧਰ ਲਾ ਕੇ ਦੇਖੀ ਤੀ, ਉਧਰ ਵੀ ਸੈੱਟ ਆਈ। ਤੇ ਹੁਣ ਯਾਰ ਥੈਲੇ ਜੇ ਕਰਦੇ ਆ ਸਾਈਡ ਤੇ, ਰੇਹ ਵਾਲੇ ਇੱਧਰ ਲਾਉਂਦੇ ਆਂਗੇ, ਵਿਚਾਲੇ ਪਏ ਨੇ। ਇਹ ਤਾਂ ਕਰ ਰਹੇ ਆ ਯਾਰ ਇੱਧਰ ਸੈਟਿੰਗ ਹਨਾ ਰਾਤ ਨੂੰ, ਤੇ ਸਵੇਰ ਦੀ ਰੋਟੀ ਉਰੀ ਲਾਉਂਦੇ ਨੇ ਬੇਬੇ ਹੋਰ ਚੁੱਲ੍ਹੇ ਤੇ। ਫਿਰ ਉਰੇ ਬੈਠਣ ਕਰਨ 'ਚ ਦਿੱਕਤ ਆਉਂਦੀ ਹੈਗੀ। ਉਰੇ ਹੁਣ ਮੰਜਾ ਮੁੰਜਾ ਡਹਿ ਜਾ ਕਰੂਗਾ, ਉਰੇ ਬਹਿ ਕੇ ਰੋਟੀ ਖਾ ਲਿਆ ਕਰਾਂਗੇ ਸਾਰੇ।
ਪਾਪਾ ਨਿਕਲ
ਲੋ ਬਈ, ਹੁਣ ਆ ਰੱਖਦੇ ਆ ਥੈਲੇ ਸਾਈਡ ਤੇ। ਅੱਜ ਘਰ ਦੇ ਸਾਰੇ ਕੰਮ ਕਰਨੇ ਨੇ।
ਨਾ ਲੱਗਾ ਦੇਖੀ ਕਿਤੇ।
ਮੈਂ ਸੋਚਦੇ।
ਕੱਲ ਵਿਚਾਲੇ ਲਾਤੇ ਯਾਰ ਇਹ। ਚੱਕੇਗਾ? ਚੱਕ।
ਲੱਗ ਜਾ, ਚੱਲ ਟੇਕ ਦੇ।
ਝਾੜੂ ਸਿੱਟ ਦੇ। ਸਿਰ ਤੇ ਚਕਾ ਦਾਂ ਤੇਰੇ? ਸਿਰ ਤੇ ਰੱਖ ਦਾਂ?
ਨਾ।
ਕਾਹਤੋਂ?
ਪਾਪਾ ਛੋਟੇ ਨਿਕਲ।
ਸ਼ੂਜ਼ ਨਿਕਲ ਗਿਆ। ਇਹ ਲੈ, ਠੀਕ ਹੈ, ਸਿਰ ਤੇ ਰੱਖ ਦਾਂ। ਇਹਨੇ ਚਕਾਓ ਪਾਪਾ ਨਾਲ, ਚਕਾਓ। ਏ ਏ ਚਕਾਤਾ ਬਈ ਸੁਖਣ ਨੇ। ਓ ਬਈ ਰੱਖਤਾ ਬਈ। ਓਏ ਗੁੱਡ ਕੰਮ ਕਰਤਾ ਇਹਦਾ। ਪਰਾਂ ਹੋ ਜਾ।
ਮੈਂ ਤਾਂ ਪਾਪਾ ਨਾਲ ਕੰਮ ਕਰਦੀ ਹਾਂ ਜੋਰ
ਆ ਵੀ ਰੱਖ ਦੇ।
ਇਹ ਕਾਹਦੇ ਕਣਕ ਵਾਲੇ ਤਾਂ ਨਾਲੇ।
ਜਾਲ ਲਾਜ।
ਹਾਂ, ਲੈ ਵੀ ਲਾ ਦੇ, ਨਹੀਂ ਉੱਤੇ ਰੱਖ ਦੇ।
ਪਾਪਾ।
ਅੱਛਾ, ਆ ਦੇਖੋ ਬਈ, ਹਲੇ ਵੀ ਆਪਣੇ ਨਾਲ ਸਾਰੀਆਂ ਪੁਰਾਣੀਆਂ ਚੀਜ਼ਾਂ ਵਰਤਦੇ ਆਪਾਂ ਘਰੇ। ਜਿਵੇਂ ਠੂਠੀ ਜਿਹੀ ਹੁੰਦੀ ਹੈ, ਇਹ 'ਚ ਅੱਗ ਪਾ ਕੇ ਹਨਾ ਸਬਜ਼ੀ ਰੱਖ ਦਿੰਦੇ ਆ, ਠੰਡੀ ਨਹੀਂ ਹੁੰਦੀ ਹੈਗੀ, ਐਂ ਗਰਮ ਰਹਿੰਦੀ ਹੈ ਸਿਆਲ 'ਚ। ਫਿਰ ਆਹ ਚੁੱਲ੍ਹਾ, ਇਹਨੂੰ ਕਿਤੇ ਵੀ ਰੱਖ ਲਓ, ਬੇਬੇ ਨੇ ਬਣਾਇਆ ਹੋਇਆ ਹਨਾ। ਫਿਰ ਇਹ ਹਾਰਾ ਬਈ, ਜਿਵੇਂ ਦੁੱਧ ਵਗੈਰਾ ਹਨਾ ਇਹ 'ਚ ਰੱਖ ਦਿੰਦੇ ਸੀ ਸਵੇਰੇ, ਸ਼ਾਮ ਤੱਕ ਗਰਮ ਹੋਈ ਜਾਂਦਾ ਸੀ। ਇਹ ਸਾਰੀਆਂ ਚੀਜ਼ਾਂ ਬਈ ਆਪਾਂ ਅੱਜ ਵੀ ਵਰਤਦੇ ਆ ਘਰੇ। ਹੋਰ ਕਿਹੜੇ ਕਿਹੜੇ ਵਰਤਦੇ, ਕੋਈ ਦੇਖਦਾ ਉਹਨਾਂ ਚੋਂ ਵਰਤਦੇ ਕੋਈ ਤਾਂ ਉਹ ਦੱਸਿਓ। ਲਓ ਜੀ, ਮੈਂ ਤੇ ਮੰਮੀ ਰੈਡੀ ਹੋ ਕੇ ਅਸੀਂ ਆ ਗਏ ਮੰਮੀ ਦੇ ਨਾਨਕੇ, ਮੇਰੇ ਵੱਡੇ ਨਾਨਕੇ, ਜਿੱਧਰ ਉਧਰ ਤੁਹਾਨੂੰ ਦਿਖਾ ਕੇ ਗਏ ਤੇ ਬਾਈ ਝੇੜੀ। ਪੁਰਾਣਾ ਘਰ ਉੱਥੇ ਹੁੰਦਾ ਸੀ ਬਾਈ ਮੰਮੀ ਹੋਰ ਦਾ, ਨਾਨਕਿਆਂ ਦਾ, ਉਰੇ ਰਹਿੰਦੀ ਹੁੰਦੀ ਸੀ ਮੰਮੀ। ਤੇ ਹੁਣ ਆਪਾਂ ਅੱਗੇ ਚੱਲਦੇ ਆਂ ਬਾਈ। ਉਧਰ ਤੁਹਾਨੂੰ ਆਹ ਦਿਖਾਈ ਦੀ, ਦੇਖੋ ਝੇੜੀ ਆ ਸੀ ਸਾਰੀ। ਉਹ ਜਿਹੜਾ ਪਰਾਂ ਦੀ ਦਿਖ ਰਿਹਾ ਬਾਈ ਥੋੜਾ ਜਿਹਾ ਘਰ, ਉੱਥੇ ਵਗ ਗਏ ਹੁਣ ਉਹ। ਹੁਣ ਉੱਥੇ ਚੱਲਦੇ ਆਂ, ਬਹੁਤ ਟਾਈਮ ਬਾਅਦ ਆਏ ਆਂਗੇ। ਉਧਰ ਆਪਾਂ ਵੀਡੀਓ ਬਣਾ ਕੇ ਲੈ ਗਏ ਤੇ ਪਰ ਪੂਰੇ ਆ ਕੇ ਨਹੀਂ ਗਏ ਬਈ, ਖੜ ਕੇ ਨਹੀਂ ਗਏ, ਕਾਹਲੀ ਕਾਹਲੀ ਚ ਆਪਾਂ ਹੀ ਵਗ ਗਏ। ਆਹ ਦੇਖੋ ਉਹੀ ਝੇੜੀ ਆ ਬਾਈ ਇਹ, ਜਿਹੜੀ ਉਧਰ ਤੁਹਾਨੂੰ ਵੀਡੀਓ 'ਚ ਦਿਖਾਈ ਸੀ।
ਲਓ ਜੀ, ਪਹੁੰਚ ਗਏ ਆਪਾਂ ਡੇਰੇ ਦੇ ਸਾਹਮਣੇ, ਜਿੱਥੋਂ ਤੈਨੂੰ ਵੀਡੀਓ ਬਣਾਈ ਸੀ, ਨਾਲ ਹੀ ਘਰ ਹੈ ਬਈ ਆ ਸੀਗਾ। ਚੱਲਦੇ ਹਾਂ ਹੁਣ ਆਪਾਂ ਅੰਦਰ। ਇੱਧਰ ਗਊਸ਼ਾਲਾ ਹੈ।
ਪੋਤੀਆਂ ਹੋ ਰਹੀਆਂ ਨੇ।
ਦੋਤੀਆਂ ਹੋ ਰਹੀਆਂ ਨੇ।
ਹੈਂ, ਦੋਤੀਆਂ ਹੋ ਰਹੀਆਂ ਨੇ, ਦੋਤਾ ਹੋ ਰਿਹਾ ਹੈ, ਹੋਰ ਬੁੜੀਏ ਹੋਊਂਗੀ ਹੁਣ।
ਮੇਰੀ ਮੰਮੀ ਦੀ ਨਾਨੀ ਹੈ ਬਾਈ।
ਬੁੜੀਆਂ ਨੂੰ ਆਪਦੇ ਜਵਾਕ ਐਂ ਲੱਗੀ ਜਾਂਦੇ ਨੇ ਵੀ ਉਹੀ ਜੀ ਹਲੇ।
ਉਹ ਜਿਹਾ ਬੁੜੇ
ਤੈਨੂੰ ਤਾਂ ਇਹ ਵੀ ਬੁੜੀ ਨਾ ਹੋਵੇ ਮੇਰੀ ਧੀ, ਹੈ
ਮੇਰੀ ਮੰਮੀ ਨੇ ਕਹਿੰਦੀ ਬਾਈ ਬੁੜੀ ਹੋ ਗਈ ਤੂੰ ਤਾਂ।
ਹਾਂ।
ਤੈਨੂੰ ਤਾਂ ਇਹ ਵੀ ਬੁੜੀ ਨਾ ਹੋਵੇ ਮੇਰੀ ਧੀ।
ਗੁਰਮੀਤ ਨੂੰ ਵੀ ਕਰੀ ਜਾਵੇ ਕੁੜੇ, ਕੱਲ ਪਰਸੋਂ ਦੀਆਂ ਤੇ ਬੁੱਢੀਆਂ ਹੋ ਗਈਆਂ।
ਹੋਰ
ਕੱਲ ਗੱਲਾਂ ਕਰਨੀਆਂ, ਪਰਸੋਂ ਗੱਲਾਂ ਕਰਨੀਆਂ।
ਹਾਂ
ਚਕਾਵਾਂ ਪਾਣੀ ਲਿਆਵਾਂ ਚਰਨ।
ਨਾ।
ਨਾ ਨਾ ਜੀ।
ਕਿਤੇ ਦੂਰ ਨਹੀਂ ਜਾਣ ਜੋਗੇ ਨਹੀਂ ਵਾਲੀ।
ਹੋਰ
ਕੋਈ ਦੂਰ ਨਹੀਂ ਆ, ਕੋਈ ਦੂਰ ਨਹੀਂ ਬੰਜਰੇ ਹਾਂ, ਕੋਈ ਦੂਰ ਨਹੀਂ।
ਫਿਰ ਹੁਣ ਕੀ ਕਰੀਏ ਇਹਨਾਂ ਨੂੰ?
ਇੱਧਰ ਆ ਜਾਂਦੀ ਦੌੜ ਲੈ।
ਲਓ ਬਾਈ, ਬਹੁਤ ਟਾਈਮ ਆਇਆ ਮੰਮੀ ਦੇ ਨਾਨਕੇ, ਬਹੁਤ ਟਾਈਮ ਬਾਅਦ ਆਏ ਆਂਗੇ ਹਨਾ। ਐਵੇਂ ਤਾਂ ਵਿੱਚ ਵਿੱਚ ਦੀ ਆਏ ਆ, ਪਰ ਕਾਫੀ ਸਮੇਂ ਬਾਅਦ ਇੰਨਾ ਟਾਈਮ ਲਾਉਣ ਆਏ ਆਂਗੇ ਉਰੇ। ਮੰਮੀ ਦੀ ਨਾਨੀ ਆਈ ਹੋਈ ਆ ਬਾਈ, ਉਹਨੂੰ ਮਿਲਣ ਆਏ ਸੀਗੇ। ਤੇ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਆ ਯਾਰ ਇੱਥੇ ਬਾਰੇ। ਜਿਵੇਂ ਆਹ ਜਗ੍ਹਾ ਆ ਗਈ ਹਨਾ ਬਈ ਆਹ, ਤੇ ਉਧਰ ਜਿਹੜੀ ਤੁਹਾਨੂੰ ਉਦੋਂ ਦਿਖਾਈ ਤੀ ਝਿੜੀ ਸਾਰੀ, ਉਹ ਜਗ੍ਹਾ। ਜਿਵੇਂ ਉਰੇ ਦਰਖਤ ਨੇ ਬਈ ਆ ਸਾਰੇ, ਇਹਨਾਂ ਦੀ ਕੋਈ ਲੱਕੜ ਵੀ ਵੱਢ ਕੇ ਘਰੇ ਨਹੀਂ ਲਿਜਾ ਸਕਦਾ ਹੈਗਾ ਕਹਿੰਦੇ। ਮੈਂ ਐਵੇਂ ਜਿਵੇਂ ਜਗ੍ਹਾ ਆਪਦੀ ਸਮਾਰ ਕੇ ਕੁਛ ਵੀ ਕਰਨਾ ਹੈ ਨਾ, ਪਾਥੀਆਂ ਪੱਥਣੀਆਂ ਨੇ, ਡੰਗਰ ਬੰਨਣੇ, ਐਵੇਂ ਬੰਨ ਸਕਦਾ ਅਗਲਾ। ਪਰ ਕੋਈ ਵੀ ਬਾਈ ਲੱਕੜ ਲੁੱਕੜ ਹਨਾ ਕੋਈ ਨਹੀਂ ਘਰੇ ਲਿਜਾ ਸਕਦਾ। ਸਾਰੀਆਂ ਲੱਕੜਾਂ ਤਾਂ ਹੀ ਇੰਨਾ ਜੰਗਲ ਉਹ ਬਣਿਆ ਪਿਆ ਹੈਗਾ। ਇਹ ਸਾਰੀ ਡੇਰੇ ਦੀ ਜ਼ਮੀਨ ਹੈ, ਡੇਰੇ ਦੀ। ਕੋਈ ਕਹਿੰਦੇ ਪਹਿਲਾਂ ਐਵੇਂ ਲੈ ਕੇ ਜਾਂਦੇ ਹੋਣੇ ਨਾ, ਜਾਂ ਬਿਮਾਰ ਮੂਰ ਹੋ ਜਾਂਦਾ ਬੰਦਾ ਜਾਂ ਕੁਛ ਹੋਰ, ਪਤਾ ਨਹੀਂ ਕੀ ਸੀਨ ਹੈ। ਪਰ ਕੋਈ ਵੀ ਬਾਈ ਐਵੇਂ ਹੈ ਨਾ, ਕੋਈ ਲੱਕੜ, ਸੁੱਕੀਆਂ ਲੱਕੜਾਂ ਕੋਈ ਵੀ ਐਵੇਂ ਘਰੇ ਨਹੀਂ ਲਿਜਾ ਸਕਦਾ ਉਹਨੂੰ। ਬਾਕੀ ਜਗ੍ਹਾ ਸੰਵਾਰ ਕੇ ਐਵੇਂ ਕੁਛ ਵੀ ਬੰਨ ਸਕਦੇ, ਡੰਗਰ ਡੁੰਗਰ ਉਧਰ ਬਥੇਰੇ ਬੰਨਦੇ ਨੇ ਉਧਰ। ਲਓ ਬਾਈ, ਉੱਥੋਂ ਆ ਗਏ ਸੀ ਯਾਰ ਨਾਨਕਿਆਂ ਤੋਂ ਹਨਾ, ਤੇ ਉਦੋਂ ਬਾਅਦ ਚ ਮੈਂ ਆਪਦੀ ਗਰਦਨ ਜੀ ਦਿਖਾਉਣ ਆ ਗਿਆ ਸੀ। ਤੇ ਹਫ਼ਤੇ ਬਾਅਦ ਦਿਖਾਣੀ ਹੁੰਦੀ ਹੈ, ਹਫ਼ਤਾ ਹੋ ਗਿਆ ਸੀ ਦਿਖਾਈ ਨੂੰ, ਤੇ ਅੱਜ ਫੇਰ ਦਿਖਾਣ ਆ ਗਏ ਸੀ। ਹੁਣ ਓਕੇ ਆ ਬਾਈ, ਇੱਕਦਮ ਵਧੀਆ ਮਿਲ ਗਿਆ ਡਾਕਟਰ ਆਪਾਂ ਨੂੰ। ਹੁਣ ਤੁਹਾਨੂੰ ਯਾਰ ਨਾ ਸੂਰਜ ਛਿਪਦਾ ਦਿਖਾਉਣਾ ਵਾ, ਉਹ ਕਿੰਨਾ ਸੋਹਣਾ ਲੱਗਦਾ ਹੈਗਾ। ਉਹ ਦੇਖੋ, ਉਹ ਦੇਖੋ ਬਾਈ, ਸੂਰਜ ਛਿਪਦਾ ਕਿੰਨਾ ਸੋਹਣਾ ਲੱਗਦਾ ਹੈਗਾ। ਆਹ ਦੇਖੋ, ਉੱਪਰ ਦੀ ਉਹ ਜਹਾਜ਼ ਆ ਲੰਘ ਰਿਹਾ ਹੈਗਾ, ਉਹ ਜਹਾਜ਼ ਦਾ ਉਹ ਹੈਗਾ, ਬੱਦਲ ਜੇ ਬਣ ਜਾਂਦੇ ਨੇ ਪਿੱਛੇ ਧੂੰਆਂ ਜਿਹਾ।
ਪਿਆਰੇ ਪਾਪਾ।
ਹਾਂਜੀ।
ਪੂਰਾ।
ਹਾਂਜੀ।
ਉੱਥੇ ਬਾਹਰ ਚਲੋ।
ਬਾਹਰ ਕੀ ਕਰੋਗੇ?
ਨਾ ਕਿੰਨਾ ਮਜ਼ਾ ਆਏਗਾ।
ਹੈਂ, ਦੱਸੋ ਕਿੱਧਰ ਜਾਣਾ ਹੈ?
ਉਧਰ ਸਾਹਮਣੇ।
ਕੀ ਕਰਨਾ
ਕੱਪੜੇ।
ਹੈ?
ਉਹ।
ਚਲੋ ਬੇਬੇ ਆਪੋ।
ਬੇਬੇ ਕੋਲ। ਲੋ ਬਈ, ਘਰੇ ਆ ਗਏ ਸੁਸ਼ਮਣੀ ਕੋਲ। ਬੇਬੇ ਰੋਟੀਆਂ ਲੱਗ ਰਹੀਆਂ ਮੈਨੂੰ ਲੱਗਦਾ। ਅੱਜ ਜਗ੍ਹਾ ਖੁੱਲ ਗਈ ਬਈ, ਅੱਜ ਰੁੱਸ ਮਾਰਿਆ ਹੈਗਾ। ਹੁਣ ਉਰੇ ਬਹਿ ਕੇ ਰੋਟੀਆਂ ਚੰਗੀ ਤਰ੍ਹਾਂ ਖਾਈ ਜਾਂਦੀ ਹੈਗੀ। ਹੁਣ ਪੱਕ ਰਹੀਆਂ ਨੇ ਆਪਣੇ ਬਾਜਰੇ ਦੀਆਂ ਰੋਟੀਆਂ।
ਇਹਦੀ ਕੀ ਮਾਰਦੀ ਹੈ?
ਕੀ ਬਣਾ ਰੱਖਿਆ ਸੁਖਮਨ, ਦਿਖਾਇਓ। ਖੜ ਜਾ ਇੱਕ ਮਿੰਟ, ਫਲੈਸ਼ ਲਾ ਲਾਂ। ਦਿਖਾਇਓ ਕੀ ਬਣਾਇਆ ਹੋਇਆ ਹੈ?
ਇੱਥੇ।
ਕੀ ਸੀਗਾ ਇਹ?
ਐਪਲ।
ਐਪਲ ਹੈ ਇਹ? ਕਿਹਨੇ ਬਣਾਇਆ ਹੈ?
ਮੈंने।
ਤੁਸੀਂ ਐਪਲ ਬਣਾਇਆ? ਓ ਮਾਈ ਗॉड, ਐਪਲ। ਬੇਬੇ ਨੇ ਚਿੜੀ ਬਣਾ ਕੇ ਦਿੱਤੀ ਸੀ। ਹਾਂ, ਕਿੱਧਰ ਗਈ ਚਿੜੀ?
ਉਹ ਤਾਂ ਖੋਈ ਗਈ ਪਰ।
ਖੋਈ ਗਈ। ਰੋਟੀ ਖਾਈਏ ਆਪਾਂ?
ਨਾ।
ਕਾਹਤੋਂ?
ਬੇਬੇ ਖਾਊਗੀ ਕੱਲੀ।
ਬੇਬੇ ਨਾਲ ਖਾਏਗਾ? ਲੋ ਬਈ, ਰੋਟੀ ਖਾਈਏ ਬਹਿ ਕੇ, ਭੁੱਖ ਲੱਗ ਰਹੀ ਹੈ। ਬਾਜਰੇ ਦੀ ਰੋਟੀ ਬਈ, ਮੂੰਗੀ ਦੀ ਦਾਲ। ਹੁਣ ਖਾਈਏ ਕਿਵੇਂ? ਚੂਰੀ ਕੁੱਟਣੀ ਪਊਗੀ ਕਿਉਂਕਿ ਇਹਨਾਂ ਨੂੰ ਚੜਨੀ ਨਹੀਂ ਇਹਦੇ ਹਨਾ। ਐਵੇਂ ਕਰਦੇ ਆਂ ਤਾਂ ਆਪਾਂ ਰੋਟੀ ਸਾਰੀ ਟੁੱਟ ਜਾਂਦੀ ਹੈ। ਇਹ ਦੇਖੋ, ਸਾਗ ਸੂਗ ਚੜ ਜਾਂਦਾ, ਸੁੱਕੀ ਦਾਲ। ਇਹ ਚੂਰੀ ਕੁੱਟਦੇ ਆ ਯਾਰ, ਚੂਰੀ ਕੁੱਟ ਕੇ ਖਾਂਦੇ ਆ। ਇੱਧਰ ਕੀ ਕਰ ਰਹੇ ਸੀ ਤੁਸੀਂ?
ਮੈਂ ਤਾਂ ਖਾ ਲਾਤੀ।
ਕੀ ਖਾ ਰਹੇ ਤੇ? ਕੀ ਉੱਥੇ ਕੀ ਕਰ ਰਹੇ ਸੀ ਉੱਥੇ?
ਗੇਮ ਖੇਡ ਲਾਤੀ।
ਕੀ ਖੇਡਦੇ ਸੀ? ਇੱਧਰ ਮੂੰਹ ਦੱਸ ਮੈਨੂੰ।
ਗੇਮ ਖੇਡ ਲਾਤੀ।
ਕਿਵੇਂ ਖੇਡਦੇ ਸੀਗੇ? ਖੇਡ ਕੇ ਦਿਖਾ ਮੈਨੂੰ। ਜਾਓ, ਖੇਡ ਕੇ ਦਿਖਾਓ, ਜਾਓ। ਖੇਡ ਕੇ ਦਿਖਾਓ।
ਟੀਵੀ ਲਾਓ, ਟੀਵੀ ਲਾਓ ਇਹ ਵਾਲਾ।
ਨਹੀਂ, ਪਹਿਲਾਂ ਜਿਵੇਂ ਪਹਿਲਾਂ ਖੇਡ ਰਹੇ ਸੀ ਉਵੇਂ ਖੇਡ ਕੇ ਦਿਖਾਓ।
ਅਸਾਂ ਮੈਂ ਚੱਪਲ ਨਿਕਲ ਗਈ।
ਕੋਈ ਨਹੀਂ। ਇਹ ਲਓ, ਲਓ ਜੀ, ਆ ਲਓ ਜੀ ਤੁਹਾਡੇ ਹੈੱਡਫੋਨ।
ਹੱਡੋ ਹਾਂ।
ਕਿਵੇਂ ਲਾਏ ਸੀ ਤੁਸੀਂ ਨੇ? ਓਹੋ ਹੋ, ਖੇਡੋ ਗੇਮ। ਬਹੁਤ ਘੰਟਾ ਬਈ, ਪਹਿਲਾਂ ਬਿਨਾਂ ਕੁਛ ਕੰਪਿਊਟਰ ਨਹੀਂ ਚੱਲਦਾ ਸੀ, ਲਾ ਕੇ ਹੈੱਡਫੋਨ ਨਹੀਂ ਲੱਗ ਗਈ ਹੱਥ ਮਾਰਨ। ਕੀ ਕਰਦੇ ਹੋ ਤੁਸੀਂ?
ਗੇਮ ਖੇਡ ਰਹਾ।
ਕੀ ਕਰਦੇ ਹੋ?
ਗੇਮ ਖੇਡ ਰਹਾ।
ਗੇਮ ਖੇਡਦੇ ਹੋ? ਕਿਹੜੀ ਗੇਮ ਖੇਡਦੇ ਹੋ?
ਇਹ ਟੀਵੀ ਲਾ ਦੋ।
ਟੀਵੀ ਲਾ ਦਾਂ?
ਇੱਥੇ ਸਕੂਲ ਦੇਖ ਕੇ ਜਾਊਂਗੀ ਮੈਂ।
ਓਕੇ। ਬਸ ਕਰੋ ਜੀ, ਬਸ ਕਰੋ।
ਨਹੀਂ ਕਰੋ।
ਬਸ ਕਰੋ।
ਨਾ।
ਕਾਹਤੋਂ?
ਵਗ ਜਾਓ।
ਕਿੱਥੇ ਵਗ ਜਾ?
ਉੱਥੇ ਘਰੇ।
ਘਰੇ ਵਗ ਜਾ। ਤੁਸੀਂ ਕੀ ਕਰੋਗੇ?
ਮੈਂ ਗੇਮ ਖੇਡੂੰਗਾ।
ਗੇਮ ਖੇਡੋਗੇ? ਨਾ, ਆ ਜਾਓ।
ਨਾ।
ਆ ਜਾਓ।
ਨਾ।
ਆ ਜਾਓ ਪੁੱਤ।
ਨਾ।
ਇਧਰ ਮੂੰਹ ਕਰੀ।
ਭਾਗ ਜਾਓ।
ਹੈ?
ਕਰੇ।
ਕਿੱਥੇ ਵਗ ਜਾ?
ਕਰੇ।
ਘਰੇ ਮੈਂ ਹੈੱਡਫੋਨ ਲਾ ਕੇ ਉੱਚੀ ਕਾਹਤੋਂ ਬੋਲਦੀ ਹੈ?
ਮੈਂ ਤਾਂ ਮਾਰ ਡਾਲੂੰਗੀ।
ਮਾਰ ਮਾਰ ਡਾਲੇਂਗੀ, ਠੀਕ ਹੈ। ਆਜੋ ਪੁੱਤ, ਆਜੋ ਆਜੋ।
ਨਾ। ਨਾ।
ਆਜੋ।
ਭਾਗ ਭਾਗ ਜਾਓ।
ਠੀਕ ਹੈ, ਖੇਡ ਲਓ ਫਿਰ ਤੁਸੀਂ, ਠੀਕ ਹੈ?
ਠੀਕ ਹੈ।
ਓਕੇ। ਹਾਂਜੀ ਬਾਈ, ਅੱਜ ਦੇ ਬਲੌਗ ਦੀ ਐਂਡਿੰਗ ਇੱਥੇ ਹੀ ਕਰਦੇ ਹਾਂ ਯਾਰ। ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਬਲੌਗ ਨਾਲ। ਲੱਭਦੇ ਹਾਂ ਯਾਰ ਕੋਈ ਨਵੀਂ ਨਵੀਂ ਚੀਜ਼ ਜੀ ਹਨਾ ਦਿਖਾਉਣ ਵਾਸਤੇ ਡੇਲੀ ਕਿ ਹਰੇਕ ਚੀਜ਼ ਤਾਂ ਸੇਮ ਹੀ ਦਿਖਾਈ ਨਹੀਂ ਜਾਂਦੀ। ਮਿਲਦੇ ਹਾਂ ਯਾਰ ਕੱਲ ਨੂੰ ਇੱਕ ਨਵੇਂ ਬਲੌਗ ਨਾਲ ਤੁਹਾਨੂੰ।